ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਅਤੇ ਰਾਸ਼ਟਰੀ ਕਾਰਜਕਰਮੀ ਦੇ ਮੈਂਬਰ ਹਰਜੀਤ ਸਿੰਘ ਗਰੇਵਾਲ ਨੇ ਦੁਰਾਹਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਭਾਜਪਾ ਸੰਸਦ ਗੰਗਨਾ ਰਣੌਤ ਵੱਲੋਂ ਖੇਤੀ ਕਾਨੂੰਨਾਂ ਨੂੰ ਅੱਛੇ ਕਹਿ ਕੇ ਲਾਗੂ ਕਰਨ ਦੇ ਦਿੱਤੇ ਬਿਆਨ ਸਬੱਤੀ ਆਪਣਾ ਪ੍ਰਤੀਕਰਮ ਦਿੰਦਿਆਂ ਕਿਹਾ ਕਿ ਅਸੀਂ ਉਸ ਨੂੰ ਬੇਨਤੀ ਕਰਦੇ ਹਾਂ ਕਿ ਉਹ ਇਹ ਗੱਲਾਂ ਨਾ ਕਰੇ ਅਤੇ ਪੰਜਾਬ ਸਿੱਖਾਂ ਤੇ ਕਿਸਾਨਾਂ ਬਾਰੇ ਸੋਚ ਕੇ ਬੋਲੇ ਕਿਉਂਕਿ ਪੰਜਾਬ ਬਰੂਦ ਦੇ ਢੇਰ ਤੇ ਆ ਉਹਨਾਂ ਨੇ ਕਿਹਾ ਕਿ ਪੰਜਾਬ ਪਹਿਲਾਂ ਬਹੁਤ ਸੰਤਾਪ ਭੋਗ ਚੁੱਕਾ ਹੈ ਅਜਿਹੇ ਬਿਆਨ ਦੇਣ ਤੋਂ ਗਰੇਤ ਕਰਨਾ ਚਾਹੀਦਾ ਹੈ। ਉਹਨਾਂ ਕਹੇ ਕਿ ਖੇਤੀ ਕਾਨੂੰਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਾਪਸ ਲਏ ਨੇ ਕਿਉਂਕਿ ਅਸੀਂ ਇਸ ਸਬੰਧੀ ਕਿਸਾਨਾਂ ਨੂੰ ਸਮਝਾ ਨਹੀਂ ਸਕੇ ਅਤੇ ਕਾਨੂੰਨ ਮੁਆਫੀ ਮੰਗ ਕੇ ਵਾਪਸ ਲਏ ਨੇ। ਉਹਨਾਂ ਕਹੇ ਕਿ ਹਰਿਆਣਾ ਚ ਵਿਧਾਨ ਸਭਾ ਚੋਣਾਂ ਦਾ ਪ੍ਰਚਾਰ ਜੋਰਾਂਦਿਆ ਅਤੇ ਕਿਸਾਨਾਂ ਪ੍ਰਤੀ ਅਜਿਹੇ ਬਿਆਨ ਪਾਰਟੀ ਲਈ ਨੁਕਸਾਨਦੇਹ ਨੇ। ਰਾਜ ਨੇ ਫਿਰ ਦੁਬਾਰਾ ਸ਼ਾਨਣਾ ਦੇ ਵਿਸ਼ੇਸ਼ ਗੋਲੇ ਆ ਕਿ ਦਿੱਤੀ ਕਾਨੂੰਨ ਬਹੁਤ ਅੱਛੇ ਸੀ ਉਹ ਲਾਗੂ ਕਰਨੇ ਚਾਹੀਦੇ ਮੇਰਾ ਖਿਆਲ ਹੈ ਮੈਂ ਭਾਵੇਂ ਮੈਂ ਨੂੰ ਪ੍ਰਾਰਥਨਾ ਕਰਦਾ ਕਿ ਉਹ ਇਹ ਕੰਮ ਨਾ ਕਰੇ ਅਤੇ ਪੰਜਾਬ ਦੇ ਬਾਰੇ ਵਿੱਚ ਕਿਸਾਨਾਂ ਦੇ ਬਾਰੇ ਵਿੱਚ ਸਿੱਖਿਆ ਦੇਣਾ ਹੈ ਥੋੜਾ ਬਚ ਕੇ ਬੋਲੇ ਉਹਦੇ ਬਾਰੇ ਪੰਜਾਬ ਐਸ ਜਿਹੜੇ ਬਾਰੂਦ ਦੇ ਟੇਟੇ ਕੋਈ ਇੱਕ ਵੀ ਅਸੀਂ ਕਰਨਾ ਸ਼ੁਰੂ ਹੋ ਗਏ ਜਿਸ ਤਰ੍ਹਾਂ ਪਹਿਲਾਂ ਵੀ ਇਦਾਂ ਹੀ ਹੋਇਆ ਸੀ ਉਹਦਾ ਸਤਾਪ ਪੂਰੇ ਪੰਜਾਬੀਆਂ ਨੂੰ ਔਰ ਪੂਰੇ ਦੇਸ਼ ਨੂੰ ਪੁੱਟਣਾ ਲੱਗਿਆ। ਇਸ ਕਰਕੇ ਮੈਂ ਇਸ ਨੂੰ ਪ੍ਰਾਰਥਨਾ ਕਰਦਾ ਕਿ ਇਹ ਇਸ ਵਿਸ਼ੇ ਤੇ ਨਾ ਬੋਲੇ ਕਾਨੂੰਨ ਅਸੀਂ ਮਾਫੀ ਮੰਗ ਕੇ ਵਾਪਸ ਦਿੱਤੇ ਸੀ। ਕਿ ਅਸੀਂ ਸਮਝਾ ਹਾਂ ਵੀ ਸਵੇਰ ਪਰਨਾਤੀ ਜਿਵੇਂ ਧਿਆ ਰਸ। ਤੇ ਅਸੀਂ ਕਾਨੂੰਨ ਬਾਬਸਰੇ ਨੇ ਉਹਨਾਂ ਨੂੰ ਦੁਬਾਰਾ ਲਾਗੂ ਕਰਨ ਦੀ ਕੋਈ ਗੱਲ ਨਹੀਂ ਤੇ ਅੱਜ ਤਣਾਅ ਚੱਲ ਰਹੇ ਨੇ ਹਰਿਆਣਾ ਚ ਉਸ ਵੇਲੇ ਫਿਰ ਤੁਸੀਂ ਕਿਸਾਨਾਂ ਦੀ ਗੱਲ ਕਰਦੇ ਹੋ ਜੇ ਕੀ ਕਾਰਨ ਹੈ ਇਹਦੇ ਪਿੱਛੇ ਕਿਉਂ ਇਹ ਸਭ ਕਰ ਰਹੇ ਨੇ ਤੇ ਇਸ ਲਈ ਮੈਂ ਪਾਰਟੀ ਆਈ ਗਵਰਨਰ ਨੂੰ ਵੀ ਅਪੀਲ ਕਰ ਰਿਹਾ ਹਾਂ ਅਤੇ ਸੰਗਠਨਾਂ ਨੂੰ ਵੀ ਬੇਨਤੀ ਕਰ ਰਿਹਾ ਹਾਂ ਕਿ ਇਹ ਕੰਮ ਨਾ ਕਰੋ ਤੁਸੀਂ ਸਾਡਾ ਨੁਕਸਾਨ ਕਰ ਰਹੇ ਹੋ ਤੇ ਪਾਰਟੀ ਦਾ ਫਾਇਦਾ ਕਰੀ ਜਾਂਦਾ ਪਾਰਟੀ ਮਾਅ ਹੁੰਦੀ ਹੈ ਇਹ ਕੰਮ ਨਹੀਂ ਕਰੀਦਾ ਜੇ ਨਵੇਂ ਆ ਗਏ ਅਸੀਂ ਬੰਗੇ ਤੁਸੀਂ ਕਲਮ ਸਟਾਰ ਹੋ ਆਪਦੇ ਪਿਛੇ ਤੇ ਗੱਲ ਕਰੋ ਹਿਮਾਚਲ ਬਾਰੇ ਗੱਲ ਕਰੋ ਭਾਕੀ ਦੇਸ਼ ਬਾਰੇ ਗੱਲ ਕਰੋ ਜਿੱਥੇ ਸਭ ਸੇਫੀ ਬਾਰੇ ਗੱਲ ਕਰਨੀ ਹੈ ਔਰ ਇਹ ਨਾ ਕਰੋ ਇਹ ਬੜੀ ਗੰਭੀਰ ਸਮੱਸਿਆ ਖੜੀ ਹੋ ਸਕਦੀ ਹੈ ਮੈਂ ਸੈਂਪੂ ਕੁਝ ਜਣਾ ਚਾਹੁੰਦਾ ਹਾਂ ਮੈਂ ਸਮਝਦਾ ਕਿਸਾਨਾਂ ਦੇ ਵਿਸ਼ੇ 'ਚ ਔਰ ਪੰਜਾਬ ਦੇ ਵਿਸ਼ੇ 'ਚ ਔਰ ਸਿੱਖਾਂ ਦੇ ਵਿਸ਼ੇ ਇਕ ਤਾਉ ਨੂੰ ਅਧਿਐਨ ਕਰ ਲੈਣਾ ਚਾਹੀਦਾ ਦੂਜਾ ਬਿਆਨਬਾਜ਼ੀ ਤੋਂ ਜੇ ਪਰਹੇਜ਼ ਕਰੇ ਤਾਂ ਅੱਛਾ ਹੈ ਕਿਉਂਕਿ ਪੰਜਾਬ ਦੇ ਲੋਕ ਉਹਦੇ ਉੱਤੇ ਖੁਸ਼ ਨਹੀਂ ਔਰ ਬਾਕੀ ਉਹਦੇ ਬਹੁਤ ਵਿਸ਼ੇ ਆ ਉਹਨਾਂ ਤੇ ਜਾਵੇ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਉਹਨੇ ਕਿਹਾ ਕਿ ਖੇਤੀ ਕਾਨੂੰਨ ਜਿਹੜੇ ਆ ਬੜੇ ਅੱਛੇ ਸੀ ਉਸਤਾਸੀ ਵੀ ਕਹਿੰਦੇ ਅੱਛੇ ਸੀ ਪਰ ਜਦੋਂ ਅਸੀਂ ਕਿਸਾਨਾਂ ਨੂੰ ਇਹ ਕਹਿ ਕੇ ਏ ਭਈ ਸਾਡੇ ਪ੍ਰਧਾਨ ਮੰਤਰੀ ਨੇ ਕਿਹਾਤਾ ਕਿ ਵੀ ਅਸੀਂ ਸਾਨੂੰ ਤੁਹਾਨੂੰ ਸਮਝਾ ਨਹੀਂ ਪਾਏ ਇਸ ਕਰਕੇ ਅਸੀਂ ਮਾਫੀ ਮੰਗਦੇ ਆਂ ਔਰ ਇਹਨਾਂ ਕਰੋਨਾ ਨੂੰ ਵਾਪਸ ਲੈਣੇ ਆਂ ਰੀਪੀਲ ਕਰਤੇ ਉਸ ਤੋਂ ਬਾਅਦ ਬਾਰ ਬਾਰ ਉਸ ਗੱਲ ਨੂੰ ਕਰਨਾ ਕਿਉਂ ਕੀਤਾ ਜਾਵੇ ਇਹ ਗਲਫ੍ਰੈਂਡੀਆਂ ਨਹੀਂ ਪਾਉਣੀਆਂ ਚਾਹੀਦੀਆਂ ਇਸੇ ਕਰਕੇ ਉਹਨੂੰ ਗੁਜਾਰਿਸ਼ ਕਰਦੇ ਆਂ ਕਿ ਇਹੋ ਜੇ ਬਿਆਨਬਾਜ਼ੀ ਤੋਂ ਪਰਹੇਜ਼ ਕਰਨ ਔਰ ਬਾਕੀ ਜਿਹੜੀ ਆਪਣਾ ਕੰਮ ਆਪਣੀ ਕੰਸਿਸਟੈਂਸੀ ਨੂੰ ਦੇਖਣਾ ਹਿਮਾਚਲ ਨੂੰ ਦੇਖਣ ਪੂਰੇ ਦੇਸ਼ ਨੂੰ ਦੇਖਣ ਦੁਨੀਆ ਨੂੰ ਦੇਖਣਾ ਆਰਟਿਸਟ ਨੇ ਬਗ ਹੈ ਉਹ ਵੀ ਦੇਖਣਾ ਸਾਨੂੰ ਕੋਈ ਇਤਰਾਜ਼ ਨਹੀਂ ਕਿਸ ਚੀਜ਼ ਤੇ ਪਰ ਪੰਜਾਬ 'ਚ ਇਸ ਦਾ ਬੁਰਾ ਅਸਰ ਪੈ ਸਕਦਾ ਇਸ ਕਰਕੇ ਸਾਡੇ ਗਰੀਬ ਵਰਕਰਾਂ ਨੂੰ ਪਹਿਲਾਂ ਵੀ ਉਹਨਾਂ ਨੇ ਸੰਤਾਨ ਭੁਗਤਿਆ ਪੰਜਾਬ 'ਚ ਪਿੰਡਾਂ 'ਚ ਫਿਰ ਭੁਗਤਣਾ ਪੈ ਸਕਦਾ ਇਸ ਕਰਕੇ ਅਸੀਂ ਉਹਦੇ ਕੋਲ ਮਾਫੀ ਮੰਗਦੇ ਹਾਂ ਇਸ ਗੱਲ ਤੋਂ ਤੇ ਉਹ ਨਾ ਕਰੇ